ਸਰ, ਮੈਂ ਨਾ ਸਤਾਈ ਨਵੰਬਰ ਦੇ P S TET ਦੇ ਬੈਚ ਦੀ ਤਾਂ ਵੀਡੀਓ ਬਣਾਤੀ ਸੀ, ਕੋਈ ਹੋਰ ਵੀ ਬੈਚ ਲੈ ਕੇ ਆ ਰਹੇ ਹਾਂ ਆਪਾਂ?
ਹਾਂਜੀ, ਬਿਲਕੁਲ ਸਰ, ਸਤਾਈ ਨਵੰਬਰ ਨੂੰ P S TET ਦਾ ਤਾਂ ਨਿਊ ਬੈਚ ਸ਼ੁਰੂ ਹੋ ਹੀ ਰਿਹਾ ਹੈ। P S TET ਦੇ ਬੈਚ ਦੇ ਨਾਲ ਨਾਲ ਰਾਜੇ E T T cadre ਦਾ ਵੀ ਇੱਕ ਨਿਊ ਬੈਚ ਹੈ ਜਿਹੜਾ ਸਤਾਈ ਨਵੰਬਰ ਤੋਂ ਸ਼ੁਰੂ ਹੋ ਰਿਹਾ ਹੈ। ਜਿਹੜੇ ਵਿਦਿਆਰਥੀਆਂ ਨੇ ਹਜੇ ਤੱਕ ਵੀ ਆਪਣੀ ਤਿਆਰੀ ਸ਼ੁਰੂ ਨਹੀਂ ਕੀਤੀ ਹੈ, ਉਹ ਰਾਜੇ ਇਸ ਬੈਚ ਦੇ ਨਾਲ ਜੁੜ ਕੇ ਆਪਣੀ ਤਿਆਰੀ ਸ਼ੁਰੂ ਕਰ ਸਕਦੇ ਹਨ, ਕਿਉਂਕਿ ਕੋਈ ਵੀ ਸਿਲੇਬਸ ਹੈ, ਉਹਨੂੰ ਕੰਪਲੀਟ ਕਰਨ ਤੇ ਆਪਣੇ ਕੋਲੇ ਲਗਭਗ ਚਾਰ ਜਾਂ ਪੰਜ ਮੰਥ ਦਾ ਸਮਾਂ ਹੈ ਲੱਗਦਾ ਹੈ। ਸਰਕਾਰ ਕੋਲੇ ਇੱਕ ਸਾਲ ਦਾ ਸਮਾਂ ਮਸਾਂ ਬਚਿਆ ਰਾਜੇ। ਜੇ ਅੱਜ ਤੋਂ ਤੁਸੀਂ ਤਿਆਰੀ ਸ਼ੁਰੂ ਕਰੋਗੇ ਇਸ ਨਿਊ ਬੈਚ ਦੇ ਨਾਲ, ਤਾਂ ਲਗਭਗ ਤੁਸੀਂ ਚਾਰ ਮੰਥ ਬਾਅਦ ਸਿਲੇਬਸ ਕਰੋਗੇ ਤੇ ਸਰਕਾਰ ਨੇ ਪੋਸਟਾਂ ਦੇ ਕੇ ਲਾਸਟ ਈਅਰ ਦੇ ਵਿੱਚ ਐਗਜ਼ਾਮ ਵੀ ਕੰਡਕਟ ਕਰਵਾਉਣਾ ਹੈ। ਤਾਂ ਸਤਾਈ ਨਵੰਬਰ ਤੋਂ ਤੁਸੀਂ ਸਾਡੇ ਨਾਲ TET buzzer academy ਨਾਲ ਆਨਲਾਈਨ ਤੇ ਆਫਲਾਈਨ ਦੋਨੋਂ ਮੋਡ ਦੇ ਵਿੱਚ ਇਹ ਬੈਚ ਰਹੂਗਾ। ਆਪਣੀ ਤੁਸੀਂ E T T cadre ਦੀ ਤਿਆਰੀ ਸ਼ੁਰੂ ਕਰ ਸਕਦੇ ਹੋ। ਓਕੇ, ਧੰਨਵਾਦ ਜੀ।